ਬਿਜਲੀ ਚੋਰੀ ਕਰਨ ਵਾਲੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਕਾਮਾ ਲਲਕਾਰ ਦਾ।
Chardikla Punjab News ਤੇ ਆਪ ਸਭ ਦਾ ਸਵਾਗਤ ਹੈ। 11 ਸਤੰਬਰ ਨੂੰ ਪੰਡੋਰੀ ਮਹੰਤਾ ਪਾਵਰ ਸਰਕਲ ਦੇ ਮੁਲਾਜ਼ਮਾਂ ਵੱਲੋਂ ਪਿੰਡ ਗੋਤ ਪੋਖਰ ਦੇ ਇੱਕ ਕਿਸਾਨ ਦੇ ਘਰ ਦਾ ਬਿਜਲੀ ਕਨੈਕਸ਼ਨ ਕੱਟ ਦਿੱਤਾ ਗਿਆ ਸੀ। ਪਾਵਰਕੌਮ ਦੇ ਮੁਲਾਜ਼ਮਾਂ ਦਾ ਦੋਸ਼ ਹੈ ਕਿ ਉਕਤ ਕਿਸਾਨ ਵੱਲੋਂ ਬਿਜਲੀ ਚੋਰੀ ਕੀਤੀ ਜਾ ਰਹੀ ਸੀ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਕਾਰਵਾਈ ਕੀਤੀ ਗਈ ਅਤੇ ਕਿਸਾਨ ਤੇ ਜੁਰਮਾਨਾ ਲਗਾਉਣ ਦੀ ਸਿਫਾਰਿਸ਼ ਕੀਤੀ ਗਈ ਸੀ, ਪਰ ਇਸ ਦੌਰਾਨ ਉਕਤ ਕਿਸਾਨ ਨੇ ਕਿਸਾਨ ਜਥੇਬੰਦੀਆਂ ਨੂੰ ਬੁਲਾ ਲਿਆ ਤੇ ਪਾਵਰਕੌਮ ਮੁਲਾਜ਼ਮਾਂ ਵੱਲੋਂ ਕਿਸਾਨ ਦੇ ਘਰ ਜ਼ਬਰਦਸਤੀ ਚਿੱਪ ਵਾਲਾ ਮੀਟਰ ਲਗਾਉਣ ਦਾ ਦੋਸ਼ ਲਗਾਉਂਦਿਆਂ ਪਾਵਰਕੌਮ ਦੇ ਦਫ਼ਤਰ ਪੰਡੋਰੀ ਮਹੰਤਾ ਵਿਖੇ ਧਰਨਾ ਦੇ ਦਿੱਤਾ ਗਿਆ। ਕਿਸਾਨ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਸੀ। ਇਸ ਦੌਰਾਨ ਪਾਵਰਕੌਮ ਮੁਲਾਜ਼ਮਾਂ ਤੇ ਕਿਸਾਨਾਂ ਦਰਮਿਆਨ ਟਕਰਾਓ ਦੇ ਹਾਲਾਤ ਪੈਦਾ ਹੋ ਗਏ ਅਤੇ ਦੋਨੋਂ ਇੱਕ ਦੂਜੇ ਦੇ ਖਿਲਾਫ ਨਾਅਰੇਬਾਜ਼ੀ ਕਰਨ ਲੱਗ ਪਏ। ਮੁਲਾਜ਼ਮਾਂ ਵੱਲੋਂ ਕਿਸਾਨਾਂ ਦੇ ਖਿਲਾਫ ਪੁਲਿਸ ਨੂੰ ਸ਼ਿਕਾਇਤ ਵੀ ਦਰਜ ਕਰਾਈ ਗਈ, ਪਰ ਕੋਈ ਕਾਰਵਾਈ ਨਾ ਹੁੰਦੀ ਵੇਖ ਪਾਵਰਕੌਮ ਮੁਲਾਜ਼ਮ ਉਸ ਦਿਨ ਤੋਂ ਹੀ ਹੜਤਾਲ ਤੇ ਬੈਠੇ ਹਨ ਅਤੇ ਦੋਸ਼ੀ ਕਿਸਾਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਹਨ। ਮੁਲਾਜ਼ਮਾਂ ਦੇ ਹੱਕ ਵਿੱਚ ਮੁਲਾਜ਼ਮ ਜਥੇਬੰਦੀਆਂ ਵੀ ਆਉਣੀਆਂ ਸ਼ੁਰੂ ਹੋ ਗਈਆਂ ਹਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
9:25 ਨੂੰ ਜੋ ਵੀ ਸਾਡੇ ਇੱਥੇ ਘਟਨਾਕ੍ਰਮ ਵਾਪਰਿਆ, ਉਹਦੇ ਵਿੱਚ ਕਿਸਾਨ ਜਥੇਬੰਦੀਆਂ ਦਾ ਕੋਈ ਵੀ ਰੋਲ ਨਹੀਂ ਹੈਗਾ। ਇੱਥੇ ਕੁਝ ਅਖੌਤੀ ਆਗੂ, ਜਿਨ੍ਹਾਂ ਨੂੰ ਅਸੀਂ ਕੁਛ ਨਾ ਦੇਖਿਆ ਕਿਤੇ ਕਿਸਾਨ ਜਥੇਬੰਦੀ ਨਾਲ, ਨਾ ਉਹ ਹੈਗੇ ਆ, ਉਹਨਾਂ ਨੇ ਇੱਥੇ ਆਣ ਕੇ ਇੱਥੇ ਧਰਨਾ ਪ੍ਰਦਰਸ਼ਨ ਕੀਤਾ, ਜਿਹੜਾ ਕਿ ਕਰਨਾ ਨਹੀਂ ਬਣਦਾ। ਗਾਲੀ ਗਲੋਚ, ਧਰਨਾ ਪ੍ਰਦਰਸ਼ਨ, ਅੰਦਰ ਬੰਦਿਆਂ ਨੂੰ ਗਾਲੀ ਗਲੋਚ ਕਰਨਾ, ਫਿਰ ਉਹਨਾਂ ਨੇ ਸਾਡੇ ਨਾਲ ਧੱਕਾ ਮੁੱਕੀ ਜਿਹੜੀ ਕੀਤੀ ਆ। ਇਹ ਸਾਰੀ ਜਿਹੜੀ ਆ ਉਹਨਾਂ ਨੇ ਇੱਕ ਚੀਜ਼ ਪੇਸ਼ ਕੀਤੀ ਆ ਵੀ ਜਿਹੜੀ ਅਸੀਂ ਇਹ ਚੀਜ਼ ਕਰਨੇ ਸੀ ਚਿੱਪ ਵਾਲੇ ਸਮਾਰਟ ਮੀਟਰ, ਜਦੋਂ ਕਿ ਚਿੱਪ ਵਾਲੇ ਸਮਾਰਟ ਮੀਟਰ ਦਾ ਕੋਈ ਵੀ ਇਸ਼ੂ ਨਹੀਂ ਹੈਗਾ। ਇਹ ਜਿਹੜੀ ਆ ਘਟਨਾਕ੍ਰਮ ਵਾਪਰਿਆ, ਇਹ ਮਾਰਚ ਮਹੀਨੇ ਦਾ ਇੱਕ PDCO ਹੋਏ ਦਾ, ਪਿੰਡ ਗੋਤ ਪੋਖਰ ਦਾ ਇੱਕ ਖਪਤਕਾਰ ਸੀ, ਜਿਹਦਾ PDCO March ਮਹੀਨੇ ਦਾ ਹੋ ਚੁੱਕਿਆ, ਜਿਹਦੀ ਕਿ ਅਮਾਉਂਟ ਬਣਦੀ ਸੀ ਡਿਫਾਲਟਿੰਗ ਅਮਾਉਂਟ 70,000 ਰੁਪਈਆ। ਉਹ ਬੰਦਾ ਚੋਰੀ ਕਰਦਾ ਪਿਆ ਸੀ। ਜਦੋਂ ਅਸੀਂ ਉਹਦਾ ਪਹਿਲਾਂ ਹੀ ਮੀਟਰ ਪੁੱਟ ਚੁੱਕੇ ਹਾਂ, ਜਦੋਂ ਫੇਰ ਚੋਰੀ ਕਰਦਾ ਪਿਆ ਸੀ, ਜਦੋਂ SDO ਸਾਹਿਬ ਨੂੰ ਕਿਤੋਂ ਇਨਫੋਰਮੇਸ਼ਨ ਆਈ ਹੈ ਵੀ ਉਹ ਬੰਦਾ ਹਜੇ ਵੀ ਚੋਰੀ ਕਰਦਾ ਪਿਆ, ਤੇ ਉਹਨੂੰ ਅਸੀਂ ਉਹਦੀਆਂ ਜਿਹੜੀਆਂ ਪ੍ਰਾਈਵੇਟ ਤਾਰਾਂ ਲਾਈ ਦੀਆਂ ਸੀ, ਉਹ ਲਾਹਣ ਜਦੋਂ ਗਏ ਆ, ਇਹਨਾਂ ਨੇ ਉੱਥੇ ਵੀ ਸਾਡੇ ਨਾਲ ਗਾਲੀ ਗਲੋਚ ਕੀਤਾ। ਜਦੋਂ ਅਸੀਂ ਇੱਥੇ ਪਹੁੰਚੇ ਆ, ਇਹਨਾਂ ਨੇ ਫੇਰ ਆਣ ਕੇ SDO ਸਾਹਿਬ ਦਾ ਘਿਰਾਓ ਕਰਕੇ ਬਿਨਾਂ ਦੱਸੇ, ਜਦੋਂ ਕਿ ਇਹਨਾਂ ਨੂੰ ਟੇਬਲ ਟਾਕ ਕਰਨੀ ਚਾਹੀਦੀ ਸੀ, ਜਿਹੜਾ ਕਿ ਇਨਸਾਨੀਅਤ ਫਰਜ਼ ਆ। ਜਦੋਂ ਕਿ ਇਹਨਾਂ ਵਿੱਚ ਕੁਝ ਗੁੰਡੇ ਬੰਦੇ ਆਏ ਦੇ ਸੀ, ਜਿਹੜੇ ਕਿ ਕਿਸਾਨ ਯੂਨੀਅਨ ਨਾਲ ਕੋਈ ਕਿਸੇ ਦਾ ਵੀ ਸੰਬੰਧ ਨਹੀਂ ਹੈਗੇ। ਇਹਨਾਂ ਨੇ ਗਾਲੀ ਗਲੋਚ ਕੀਤੀ ਸਾਡੀਆਂ ਜਥੇਬੰਦੀਆਂ ਨੇ। ਸਾਡੀ ਅੱਜ ਉਹਨਾਂ ਨਾਲ ਵੀ ਗੁਰਦਾਸਪੁਰ ਐਸਸੀ ਸਾਹਿਬ ਨਾਲ ਮੀਟਿੰਗ ਹੋਈ ਹੈ, ਸਾਡੀ ਜਥੇਬੰਦੀਆਂ ਨਾਲ ਵੀ ਹੋਈ ਆ। ਉੱਥੇ ਇਹੀ ਮਤਾ ਪਾਸ ਹੋਇਆ ਵੀ ਪੁਰਾਣਾ ਸ਼ਾਲਾ ਪੁਲਿਸ ਸਟੇਸ਼ਨ ਦੇ ਖਿਲਾਫ ਅਸੀਂ ਰੋਸ ਮੁਜ਼ਾਹਰਾ ਧਰਨਾ ਦੇਵਾਂਗੇ, ਜਿਹਦੀ ਸਾਰੀ ਜ਼ਿੰਮੇਵਾਰੀ ਹੈ ਜਿਹੜੀ ਆ ਥਾਣਾ ਸ਼ਾਲਾ ਦੀ ਹੋਏਗੀ।
11/5/9 ਨੂੰ ਪਾਏ ਪੰਗਾ ਨੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਇਦਾਂ ਹੀ ਮਤਲਬ ਬਿਨਾਂ ਮਤਲਬ ਤੋਂ ਆਪਣੇ ਆਪ ਨੂੰ ਨੁਮਾਇੰਦੇ ਦੱਸਦੇ ਆ, ਆਂਦੇ ਆਉਂਦੇ ਆ, ਰਿਸਪੈਕਟ ਕਰਦੇ ਆ ਆਪਾਂ। ਬਿਨਾਂ ਮਤਲਬ ਤੋਂ ਉਹਨਾਂ ਨੇ ਉੱਥੇ, ਤੁਹਾਨੂੰ ਪਤਾ ਹੀ ਹੈ, ਸਾਰਾ ਮੀਡੀਆ 'ਚ ਆ ਚੁੱਕਾ। ਤਾਂ ਅਸੀਂ ਲਿਖਿਆ ਸੀਗਾ ਪੁਲਿਸ ਨੂੰ ਕਿ ਕੋਈ ਕਾਰਵਾਈ ਕਰੋ, ਤੇ ਅਜੇ ਤੱਕ ਕਾਰਵਾਈ ਕੋਈ ਨਹੀਂ ਹੋਈ। ਬੰਦੇ ਕੰਮ ਤੇ ਵੀ ਨਹੀਂ ਜਾਣ ਡੇ ਡਰਦੇ ਮਾਰੇ। ਇਸ ਕਰਕੇ ਜਿਹੜਾ ਮੁੜਿਆ ਹੁਣ ਫੈਸਲਾ ਲਿਆ ਆਪਾਂ ਵੀ 19 ਤਰੀਕ ਨੂੰ ਘਿਰਾਓ ਕਰਨਾ। ਘਿਰਾਓ ਮੀਨਸ ਕਿ ਨਹੀਂ, ਘਿਰਾਓ ਨਹੀਂ, ਉਹ ਕਰਨਾ ਆਪਾਂ ਰੋਸ ਪ੍ਰਦਰਸ਼ਨ ਕਰਨਾ ਉੱਥੇ। ਤੇ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਇਹਨਾਂ ਦੀ ਹੋਏਗੀ, ਥਾਣੇ ਵਾਲਿਆਂ ਦੀ।